ਹੈਲੋ ਰੀਤ, ਸਤਿ ਸ੍ਰੀ ਅਕਾਲ। ਪਾਣੀ ਪੀਣ ਡਿਆ ਵਾ? ਲਓ ਜੀ ਮਿੱਤਰੋ, ਭੈਣ ਕੋਲ ਦੂਜਾ ਦਿਨ ਹੋ ਗਿਆ ਵਾ, ਸ਼ਾਮੀਂ ਆਏ ਸੀ। ਪਹਿਲਾਂ ਤੁਹਾਡਾ ਅੱਜ ਦੇ ਵਲੌਗ 'ਚ ਸਵਾਗਤ ਹੈ। ਤੇ ਪਕੌੜੇ ਖਾਓ। ਸਾਹਮਣੇ ਬੜਾ ਬ੍ਰੈਡ ਪਕੌੜਾ, ਨਾਲ ਦੂਜਾ ਪਿਆਜ਼ ਪਕੌੜਾ। ਅਸੀਂ ਵੀ ਖਾ ਰਹੇ ਹਾਂ ਤੇ ਤੁਸੀਂ ਵੀ ਖਾਓ ਨਾਲ। ਠੀਕ ਆ, ਇਧਰ ਆ। ਪਨੀਰ ਵਾਲੇ ਪਕੌੜੇ ਲੈ ਗਿਆ। ਮੰਮੀ ਨੂੰ ਨਾ ਕਹੀਂ ਜਾ ਕੇ, ਓਦਾਂ ਮਜ਼ਾਕ ਕਰਨ ਡਿਆ ਪਤਾ। ਖਾ।
ਖਾਣੀ ਮੈਂ ਬਾਅਦ ਚੋਂ ਖਾਣੀ।
ਠੀਕ ਆ। ਖਾ ਲਓ ਤੁਸੀਂ ਵੀ ਸਾਰੇ। ਲਗਾਤਾਰ ਡੰਪ ਹੋ ਰਹੇ ਆ ਪਕੌੜੇ। ਵੇਖ ਲਾ ਨਵ ਕਿੰਨੀ ਸੇਵਾ ਹੋ ਰਹੀ ਹੈ। ਖਾ ਲਾ ਸੰਦੀਪ, ਤੂੰ ਵੀ ਆ ਜਾ। ਚਲੋ ਠੀਕ ਆ ਮੇਰੇ ਪਿਆਰੇ ਦਰਸ਼ਕੋ, ਆਪਾਂ ਖਾ ਲਈਏ ਪਕੌੜਾ ਸ਼ਕੌੜਾ ਤੇ ਫਿਰ ਕਰਦੇ ਆਂ ਗੱਲਬਾਤ। ਓਕੇ ਬਾਈ, ਸਤਿ ਸ੍ਰੀ ਅਕਾਲ। ਲਓ ਰੀਤ ਵੀ ਆ ਗਿਆ ਹੁਣ। ਰੀਤ, ਖਾ ਬ੍ਰੈਡ ਪੁੱਤ। ਸਵਾਦ ਆ? ਮੇਰੀ ਭੈਣ ਨੇ ਬਣਾਏ ਤੇ ਸਵਾਦ ਨਾ ਆਣੇ। ਭੈਣ ਨੇ ਬਣਾਏ ਨਾ ਕਿ ਦਾਦੀ ਨੇ ਬਣਾਏ ਆ?
ਮੰਮਾ ਨੇ।
ਪਿੱਦੋ ਆ। ਆਹ ਤੇ ਪੈਸਾ ਨਾਲ ਲੱਗੀ ਆ ਇਹ।
ਪੈਸੇ ਖਿੱਲਰ ਪੱਲਰ ਦੇ ਉਹ ਸੈੱਟ ਕਰਨ ਦੇ।
ਬਾਕੀ ਕਿੱਥੇ ਆ? ਵਾਹ, ਵੇਖੋ। ਇੰਨੇ ਪੈਸੇ ਕਿੱਥੋਂ ਲੈ ਲਏ ਤੂੰ? ਰੀਤ ਨੇ ਦੇ ਤੇ ਆ? Thank you ਬੋਲੋ ਦੀਦੀ ਨੂੰ।
ਖਾ ਲਓ।
ਚੱਲ ਦੱਸ, ਕੀ ਕਹਿੰਦੇ ਇਹਨੂੰ?
ਇਹਨੂੰ।
ਇਹਨੂੰ ਕਹਿੰਦੇ ਚੁੰਨਮੁੰਨ?
ਇਹਨੂੰ।
ਇਹਨੂੰ ਚੁੰਨਮੁੰਨ ਕਹਿੰਦੇ ਆ? <laughs> ਸੱਚੀ?
ਮੈਨੂੰ ਪਤਾ ਹੀ ਨਹੀਂ।
ਚਮ ਚਮ।
ਉਹ ਹੁਣ ਚੇਤੇ ਭੁੱਲ ਗਿਆ। ਚੁੰਮ ਚੁੰਮ ਨਹੀਂ, ਚਮ ਚਮ।
ਅੰਸ਼, ਤੂੰ ਕੀ ਖਾਂਦੇ?
ਨਹੀਂ ਖਾਣਾ, ਖੰਘ ਆਉਂਦੀ। ਖੰਘ ਆਉਂਦੀ।
ਖਾ ਲੈ ਥੋੜੇ।
ਖਾ ਲੈ।
ਨਾ।
ਕੀ ਖਾਣਾ? ਮਟਰ ਖਾਣੇ? ਮਟਰ ਲਿਆਦਾ?
ਬ੍ਰੈਡ ਖਾਣਾ।
ਬੜਾ ਸਿਆਣਾ ਪੁੱਤ ਹੋ ਗਿਆ। ਮੈਂ ਨਹੀਂ ਖਾਣੀ।
ਵੇਖ ਨਨਾਣ ਭਰਜਾਈ ਛਕ ਰਹੇ ਆ ਪ੍ਰਸ਼ਾਦਾ ਤੇ ਆਪਣੀ ਕੀ ਆ, ਤੇਰੀ ਕੀ ਲੱਗਦੀ, ਭਣੇਵੀਂ?
ਭਤੀਹ ਨੂੰ।
ਭਣੇਵੀਂ ਨੂੰ ਭੂਈ ਖਵਾ ਰਹੀ ਆ ਪ੍ਰਸ਼ਾਦਾ ਪਾਣੀ। ਆਪਾਂ ਖਾ ਕੇ ਲੇਟੇ ਮਾਰਨ ਡਏ ਆ। ਤੇ ਉਹ ਨਿੱਕਾ ਬੱਚਾ ਤੇ ਸੁੱਪੀਆਂ ਕਰੀ, ਸੁੱਪੀਆਂ ਕਰੀ
ਚੌਲ ਜ਼ਿਆਦਾ ਖਾ ਲਏ ਲੱਗਦਾ।
ਸੁੱਪੀਆਂ ਕਰੀ ਜਾਂਦਾ। ਸੁੱਪੀਆਂ ਕਰੀ ਜਾਂਦਾ ਵਾ। ਸੁੱਪੀਆਂ। ਕੀ ਕਹਿਣ ਡਈ? ਫੇਰ ਆਉਣਾ ਤੂੰ ਸਾਡੇ ਪਿੰਡ ਜੇ ਦੋ ਫੁਲਕੇ ਖਾਣ ਲੱਗ ਜੂਗੀ ਤੇ। ਠੀਕ। ਸੁਣ ਲਾ ਕੁੜੀਏ, ਦੋ ਫੁਲਕੇ ਖਾਏਂਗੀ ਤੇ ਫੇਰ ਭੂਈ ਨੇ ਆਉਣਾ ਈ ਆਪਣੇ ਪਿੰਡ।
ਦੱਸੋ ਹੁਣ ਬੋਲ ਕੇ।
ਭੂਈ ਨੂੰ ਨਾਲ ਲੈ ਜਾਈਏ, ਮੈਂ ਤੇ ਕਹਿਣ ਡਿਆ, ਮੰਨਣ ਨਹੀਂ ਡਈ। ਕਹਿੰਦੀ ਵੀ ਨਹੀਂ, ਅਹੇ ਮੈਨੂੰ ਕੰਮ ਬੜਾ ਐ। ਮੱਝ ਲਈ ਇਹਨਾਂ ਨੇ ਭਈ, ਮੱਝ ਲਈ ਇੱਕ ਨਵੀਂ ਤੇ ਧਾਰਾਂ ਧੂਰਾਂ ਕੱਢਦੀ ਲੱਗਦਾ ਉਹਦੀ। ਦੁੱਧ ਦੇ ਨਾਲ ਮੋਹ ਪੈ ਗਿਆ ਇਹਦਾ ਲੱਗਦਾ।
ਰੀਤ ਨੂੰ ਪੁੱਛੋ ਕੌਣ।
ਰੀਤ, ਇੱਧਰ ਆ ਮੇਰਾ ਪੁੱਤ, ਇੱਧਰ ਆਓ। ਸਿਰ ਧੋਤਾ ਵਾ ਮੇਰੇ ਪੁੱਤ ਨੇ?
ਹਾਂਜੀ।
ਤੇ ਚੱਲੀਏ ਫਿਰ ਸਾਡੇ ਪਿੰਡ ਹੁਣ।
ਮੰਮੀ, ਮੈਂ ਸਕੂਲੇ ਜਾਣਾ ਵਾ।
ਹੈਂ?
ਸਕੂਲੇ ਜਾਣਾ ਵਾ ਅੱਜ।
ਸਕੂਲੇ ਜਾਣਾ ਕਿ ਸਕੂਲੇ ਜਾਣਾ?
ਸਕੂਲੇ।
ਪਹਿਲਾਂ ਸਾਡਾ ਕੱਲ੍ਹ ਇਰਾਦਾ ਪਤਾ ਕੀ ਸੀ ਸੰਦੀਪ? ਵੀ ਇਹਨੂੰ ਸਮਰੀਤ ਨੂੰ ਨਾ ਸਕੂਲੋਂ ਜਾਂਦੇ ਜਾਂਦੇ ਲੈ ਜਾਈਏ। ਇਹਨੂੰ ਐਡਵਾਂਸ ਚ ਲੈ ਆਵਾਂ, ਇਹਨੂੰ ਆਪਣੇ, ਇਹਨੂੰ, ਅੰਸ਼ ਨੂੰ। ਹੈਂ?
ਹਾਂ, ਏਦਾਂ ਕਰਨਾ ਚਾਹੀਦਾ ਸੀ।
ਵੀ ਅੰਸ਼ ਨੂੰ ਮੈਂ ਐਡਵਾਂਸ ਲੈ ਕੇ ਆ ਜਾਂਦਾ ਨਾ ਸਕੂਲੋਂ, ਤੇ ਇਹਨੂੰ ਆਉਂਦੇ ਆਉਂਦੇ ਨੇ ਇਹਨੂੰ ਹੋਰ ਸਰਪ੍ਰਾਈਜ਼, ਅਗੇਨ ਅਗੇਨ ਸਰਪ੍ਰਾਈਜ਼ ਹੋ ਜਾਣਾ। ਇਹਨੂੰ ਸਕੂਲੋਂ ਚੁੱਕਦਾ, ਪਰ ਮਾਸੜ ਨੇ ਅੱਗੇ ਖਲੋਤੇ ਹੋਣਾ ਸੀ ਨਾ।
ਇਹਨੇ ਤੇ ਜ਼ਿਆਦਾ ਹੀ ਸਰਪ੍ਰਾਈਜ਼ ਹੋ ਜਾਣਾ। ਇੱਧਰ ਆ ਮੇਰਾ ਪੁੱਤ ਬਾਊ, ਆਪਾਂ ਗੱਲ ਕਰੀਏ, ਆਪਾਂ ਦੋਵੇਂ ਦੋਵੇਂ ਵਲੋਗਰ ਆ, ਮੈਂ ਤੇ ਰੀਤ ਸਿੰਘ, ਰੀਤ ਕੌਰ ਸਿੰਘ। ਅਸੀਂ ਦੋਵੇਂ ਬਹੁਤ ਵਧੀਆ ਫੇਮਸ ਵਲੋਗਰ ਆ। ਜਿੱਦਣ ਹੁਣ ਆਏਗਾ, ਫਿਰ ਆਪਾਂ ਵਲੋਗਿੰਗ ਕਰਿਆ ਕਰਨੀ, ਠੀਕ ਆ? ਤੂੰ ਮੇਰੀ ਵਲੋਗਿੰਗ ਕਰਨੀ ਆ, ਮੈਂ ਤੇਰੀ।
ਆਹੋ।
ਠੀਕ ਹੈ? ਇੱਕ ਇਹਦਾ ਵੀ ਮੈਂ ਚੈਨਲ ਬਣਾ ਕੇ ਦੇਣਾ। ਠੀਕ ਹੈ? ਮਾੜਾ ਮੋਟਾ ਹੁਣ ਤੋਂ ਹੀ ਪਤਾ ਹੋਊਗਾ ਤੇ ਥੋੜਾ ਬਹੁਤ, ਐਂ ਕਿਹੜਾ ਕੋਈ ਗਲਤ ਚੀਜ਼ ਹੈ ਉੱਤੇ ਅਪਲੋਡ ਕਰਨੀ।
ਆਹੋ।
ਆਪਣੀ ਐਗਰੀਕਲਚਰ ਦੀ ਪਾਤੀ ਵੀਡੀਓ ਬਣਾ ਕੇ, ਠੀਕ ਹੈ? ਮੰਮਾ ਜਿੱਦਾਂ ਸੂਟ ਸਟਿਚ ਕਰਦੇ ਆ ਜਾਂ ਕੋਈ ਹੋਰ ਲੀੜਾ ਕੱਪੜਾ ਕਰਦੇ, ਉਹਦੀ ਬਣਾ ਕੇ ਪਾਤੀ। ਜਿੱਦਾਂ ਮੰਮਾ ਕੁਕਿੰਗ ਕਰਦੇ ਆ, ਕੋਈ ਪਨੀਰ, ਕੋਈ ਚਣਿਆਂ ਦੀ ਸਬਜ਼ੀ, ਪਕੌੜਾ ਸ਼ਕੌੜਾ, ਕੋਈ ਡੈਮੋ ਉੱਤੇ ਲੋਡ ਕਰਤੀ ਵੀ ਇਦਾਂ ਦਰਸ਼ਕੋ ਸਿੱਖੋ ਚੀਜ਼ਾਂ ਨੂੰ ਨਾ।
ਸਬਜ਼ੀ ਤੇ ਸਵਾਦ ਮੈਂ
ਹੋਰ ਤੂੰ ਗੱਲ ਕਰ ਉਹਨਾਂ ਨਾਲ ਵੀ, ਕਹੇ ਵੱਧ ਤੋਂ ਜਿੱਦਾਂ ਮਤਲਬ ਦੱਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।
ਤੁਸੀਂ ਠੀਕ ਹੋ? ਮੈਂ ਤੇ ਠੀਕ ਹਾਂ। ਕੋਈ ਗੱਲਬਾਤ ਦੱਸੋ।
ਤੁਸੀਂ ਜਿਹੜੀ ਗੱਲਬਾਤ ਦੱਸਣੀ ਹੈ, ਤੁਸੀਂ ਮੈਸੇਜ 'ਚ ਦੱਸ ਦੇਣੀ ਹੈ, ਕਮੈਂਟਾਂ ਵਿੱਚ ਦੱਸ ਦੇਣੀ ਹੈ ਤੇ ਬੱਚੇ ਦਾ ਹਾਲ ਚਾਲ। ਬਹੁਤ ਪਿਆਰਾ ਬੱਚਾ ਹੈ। ਕਿੰਨਵੀਂ 'ਚ ਪੜ੍ਹਦਾ ਮੇਰਾ ਪੁੱਤ?
ਸੈਕਿੰਡ।
ਸੈਕਿੰਡ 'ਚ ਪੜ੍ਹ ਰਿਹਾ, ਹੁਣ ਇਹਨੇ ਥਰਡ 'ਚ ਹੋ ਜਾਣਾ ਵਾ ਅਗਲੇ ਸਾਲ। ਠੀਕ ਹੈ। ਤੇ ਇਹਨੇ ਹੁਣ ਸਾਡੇ ਕੋਲ ਆਉਣਾ ਆ ਉੱਥੇ, ਫਿਰ ਆਪਾਂ ਇੰਜੋਏ ਕਰਨਾ ਹੈ। ਫਿਰ ਇਹਨੇ ਸੱਚ ਸਾਨੂੰ ਡਿਨਰ ਕਰਾਉਣਾ, ਤਾਂ ਡਿਨਰ ਪੈਂਡਿੰਗ ਆ। ਸਹੀ ਹੈ, ਤੇਰਾ ਡਿਨਰ ਪੈਂਡਿੰਗ ਆ। ਜਦੋਂ ਆਉਂਗੀ ਫਿਰ ਉੱਥੋਂ ਹੀ ਆਵਾਂ। ਕਦੀ ਆਉਣਾ ਹੈ? ਕਦੀ ਹੁੰਦਾ ਡਿਨਰ? ਇੱਧਰ ਪੁੱਤ, ਇੱਧਰ। ਆਦੀ ਲੈ ਕੇ ਆਉਣਾ, ਫਿਰ ਆਈਸਕ੍ਰੀਮਾਂ ਵੀ ਚੱਲਣਗੀਆਂ, ਪਨੀਰ ਹੀ ਚੱਲੂ ਫਿਰ। ਠੀਕ ਹੈ।
ਕਰ ਲਈ ਮੇਰੇ ਪੁੱਤ।
ਤੇਰੀ ਕਿਹੜੀ ਫੇਵਰਟ ਸਬਜ਼ੀ ਸਭ
ਹੈਂਡ ਵਾਸ਼ ਕਰਕੇ ਬੁੱਗੇ ਦਾ ਹੱਥ ਮਾਰ ਕੇ ਜੀ ਨਹੀਂ ਤੇ ਪਤਾ ਨਹੀਂ।
ਹਾਂ, ਪਨੀਰ ਨਹੀਂ?
ਪਨੀਰ ਵੀ ਆ। ਪਨੀਰ ਨਹੀਂ ਜ਼ਿਆਦਾ, ਬਸ ਜ਼ਿਆਦਾ ਨਹੀਂ ਪਸੰਦ। ਕੜ੍ਹੀ ਤੇ ਉਹ ਚਣੇ ਤੇ ਕੱਦੂ ਥੋੜਾ ਜਿਹਾ।
ਚਣੇ। ਠੀਕ ਆ, ਇਹਦੀ ਅਲੱਗ ਹੀ ਵੈਰਾਈਟੀ ਪਸੰਦ, ਮਨ ਪਸੰਦ ਹੈ। ਮੇਰਾ ਸਭ ਤੋਂ ਜਿਹੜਾ ਫੇਵਰਟ ਆ, ਉਹ ਸਾਗ, ਪਨੀਰ ਤੇ ਕਾਲੀ ਕਾਲੀ ਮਾਵਾਂ ਦੀ ਜਿਹੜੀ ਦਾਲ ਹੁੰਦੀ, ਉਹ ਆ। ਤੇ ਤੁਸੀਂ ਦੱਸੋ ਮੇਰਾ ਪੁੱਤ, ਤੁਹਾਡਾ ਕੀ ਫੇਵਰਟ ਹੈ, ਕਿਹੜੀ ਸਬਜ਼ੀ?
ਸਾਗ।
ਸਾਗ ਤੇ ਹੋਰ?
ਚਣੇ ਦੀ ਸਬਜ਼ੀ।
ਇਹ ਮੇਰਾ ਪੁੱਤ ਜਿੱਧਰ ਨੂੰ ਕੋਈ ਕਹਿ ਜਾਂਦਾ, ਉੱਧਰ ਨੂੰ ਕਹਿ ਜਾਂਦਾ। ਸੁਖਵਿੰਦਰ, ਤੁਸੀਂ ਦੱਸੋ ਕਿ ਤੁਹਾਡਾ ਕੀ ਫੇਵਰਟ ਹੈ? ਕੋਈ ਗੱਲ ਨਹੀਂ, ਤੁਸੀਂ।
ਕੜ੍ਹੀ।
ਹਾਂ, ਮੇਰੀ ਵਾਈਫ ਤੋਂ।
ਮੇਰੀ ਵੀ ਕੜ੍ਹੀ।
ਤੁਹਾਡਾ ਕੀ ਫੇਵਰਟ ਆ?
ਕੜ੍ਹੀ ਚਾਵਲ।
ਕੜ੍ਹੀ ਚਾਵਲ ਹੀ ਬਸ? ਪਨੀਰ? ਹਾਂ।
ਖਾਂਦੇ ਰਹੀਦਾ।
ਠੀਕ। ਸੰਦੀਪ, ਤੇਰਾ ਕੀ ਫੇਵਰੇਟ ਆ?
ਸਬਜ਼ੀ ਵਿੱਚ?
ਹੈਂ? ਸਬਜ਼ੀ।
ਮੇਰੇ ਮੈਨੂੰ ਆਲੂ ਵੀ ਪਸੰਦ।
ਦਾਲ, ਸਬਜ਼ੀ, ਸਾਗ।
ਸ਼ਾਹੀ ਪਨੀਰ।
ਸ਼ਾਹੀ ਪਨੀਰ ਜਿਹੜਾ ਮੈਂ ਬਣਾਉਂਦਾ ਵਾ, ਜਿਹੜਾ ਮੈਂ ਬਣਾਉਣਾ ਉਹ ਕਿਹਨੂੰ ਕਿਹਨੂੰ ਪਸੰਦ ਆ?
ਉਹ ਬਹੁਤ ਵਧੀਆ ਉਹ ਬਹੁਤ ਪਸੰਦ।
ਜਿਹੜਾ ਮੈਂ ਬਣਾ ਕੇ ਦਿੰਦਾ ਹੁੰਦਾ।
ਮੈਨੂੰ ਵੀ ਬੜਾ ਸਵਾਦ ਲੱਗਦਾ।
ਤੁਹਾਨੂੰ ਬਣਾ ਕੇ ਦਈਏ ਯਾਰ ਕੀ ਫਿਰ?
ਸ਼ਿਮਲਾ ਮਿਰਚ ਲੈ ਕੇ ਜਾਵਾਂਗੇ ਨਾ, ਸ਼ਿਮਲਾ ਮਿਰਚ।
ਜਿੱਦਣ ਦੀਦੀ ਆਊਗੀ ਨਾ ਸੰਦੀਪ, ਜਦੋਂ ਦੀਦੀ ਸੰਦੀਪ ਆਊਗੀ, ਫਿਰ ਉਦਣ ਆਪਾਂ ਬਣਾਵਾਂਗੇ।
ਪਾਪਾ, ਮੈਨੂੰ ਆਲੂ ਪਸੰਦ।
ਹੂੰ।
ਪਾਣੀ ਪਲੀਜ਼।
ਤੈਨੂੰ ਹੁਣ ਪਤਾ ਸਾਰਾ ਕੁਝ ਪਸੰਦ ਆਈ ਜਾਣਾ ਵਾ, ਤੇਰੀ ਕੋਈ ਇੱਕ ਇੱਕ ਦੀ ਉਹ ਹੈਗੀ ਡਿਮਾਂਡ।
ਪਲੀਜ਼ ਪਾਣੀ।
ਪਾਰੀ ਕਰ ਲਓ ਮੇਰੇ ਪੁੱਤ ਨੂੰ। This is my first car. This is my second. ਉਹ ਬੋਲੀ ਕਰਨ ਦੀ। ਚਲੇ ਚਲੇ ਮੇਰੇ ਬੱਚੋ।
ਕਿੱਥੇ ਚੱਲੇ ਹੁਣ?
ਇਹਦਾ ਹੈ ਕੀ? ਮੰਮਾ, ਇਹਨੂੰ ਫੜ ਲਓ ਗੁੰਗੂ ਨੂੰ। ਮੰਮਾ, ਮੰਮਾ, ਗੁੰਗੂ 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 ਮੁੰਗੂ।
ਹਾਂਜੀ।
ਚਲੀਏ ਫਿਰ।
ਚਲੋ।
ਇਹ ਇੱਥੇ ਰਹਿ ਗਈ?
ਨਹੀਂ, ਧੋਤੀ ਧੋਤੀ ਦੀ।
ਅੱਛਾ।
ਰੀਤ, ਹੁਣ ਤੂੰ ਆ ਜੀ ਫਿਰ।
ਚੱਲ ਠੀਕ ਹੈ ਫਿਰ।
ਹੁਣ ਬਾਹਰ ਜਾਣਾ ਮੇਰੇ ਪੁੱਤ ਨੇ।
ਤੁਹਾਨੂੰ ਵੀ ਆ ਸਾਡੀ ਨਹੀਂ ਤੇ ਅਸੀਂ ਸ਼ਰਮਨ ਘਲਾਉਣਾ।
ਨਹੀਂ ਨਹੀਂ, ਉਹ ਫਿਰ ਉਹ ਰਹਿੰਦਾ, ਫਿਰ ਰਹਿ ਜਾਂਦਾ ਨਾ, ਫਿਰ ਘਰੇ ਜਾਣਾ।
ਆਹੋ, ਕਹਿੰਦੇ ਹੀ ਆਖੀ ਤਾਂ ਅਸੀਂ ਕਹਿਣ ਡਏ ਵੀ ਅਸੀਂ ਅੱਗੇ ਅੱਗੇ ਵੀ ਨਹੀਂ ਗਈਆਂ, ਉਹਦੇ ਇੱਕ ਦੂਜੇ ਦੇ ਹੋਣੇ।
ਹਾਂਜੀ, ਆਲਾ ਸੁਖਵਿੰਦਰ ਇਧਰ ਫੜ। ਚੰਗਾ ਮਾਸੀ ਜੀ, ਆਇਓ, ਮਾਰਿਓ ਚੱਕਰ ਤੁਸੀਂ। ਹਾਂਜੀ ਹਾਂਜੀ, ਮੈਂ ਵੀ ਹੁਣ ਪਵਾਈ ਫੇਰ।
ਦੇ ਦੇ ਦੀਦੀ ਨੂੰ ਦੇ ਦੇ।
ਮੈਨੂੰ ਪਤਾ ਤਿਆਰ ਹੋ।
ਮੇਰੀ ਵੀ ਤਾਂ ਪਈ ਪਈ ਹੋ ਗਈ ਹੁਣ ਉਹ ਮੁੰਡਾ ਕਹਿੰਦਾ।
ਆਪਣੀ ਗੱਡੀ ਦੀ ਬਣਾਓ ਤੇ
ਹਾਂਜੀ ਹਾਂਜੀ।
ਕਿਤੇ ਤਿਆਰ ਹੋਏਗਾ।
ਹਾਂਜੀ।
ਉਹ ਤਾਂ ਐਸਾ ਮੁੱਕਾ ਮਾਰ ਲੈਂਦੇ ਨਹੀਂ ਪਤਾ।
ਹਾਂਜੀ ਹਾਂਜੀ।
ਲੱਗੀ ਜਾਣ ਡਈ ਆ।
ਨਹੀਂ ਨਹੀਂ, ਸਹੀ ਹੈ, ਸਹੀ ਹੈ। ਚਲੋ ਠੀਕ ਆ, ਮਾਰਿਓ ਚੱਕਰ ਹੈ।
ਜ਼ਰੂਰ, ਜ਼ਰੂਰ।
ਓਕੇ, ਓਕੇ।
ਉਹਨਾਂ ਨੂੰ ਵਢਾ ਲਈਏ ਹੈ।
ਹਾਂਜੀ, ਅਸੀਂ ਵੀ ਵਢਾਉਣਾ। ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਚਲੀਏ।
ਸਤਿ ਸ਼੍ਰੀ ਅਕਾਲ।
ਕਿੱਥੇ, ਆ ਜਾਓ ਬਾਹਰ ਤੁਸੀਂ।
ਆ ਜਾਓ ਜੀ।
0.5। ਚੰਗਾ ਮਾਸੀ ਜੀ।
ਬਾਏ ਰੀਤ।
ਬਾਏ।
ਹੁਣ ਤੂੰ ਆ, ਠੀਕ ਆ? ਚੰਗਾ ਮਾਸੀ ਜੀ।
ਹਾਂ, ਚੇਤਾ ਭੁੱਲ ਗਿਆ ਮੈਨੂੰ।
ਅਜੇ ਆਉਣਾ ਹੈ ਨਾ ਤੁਹਾਡੇ ਕੋਲ।
ਹਾਂ, ਕੋਈ ਨਹੀਂ, ਕੋਈ ਨਹੀਂ। ਫੇਰ ਸਹੀ ਕਦੋਂ ਫੇਰ ਦੇ ਦਾਂਗੇ। ਚੱਲ ਠੀਕ ਹੈ ਫਿਰ।
ਕਿੱਟ ਰੱਖ ਲਈ ਨਾ?
ਲੱਗ ਗਿਆ ਸਮਾਨ। ਚੱਲ ਠੀਕ ਹੈ ਮੇਰਾ ਪੁੱਤ।
ਕਿੱਟ ਰੱਖ ਲਈ ਨਾ ਮੈਂ ਕਿਹਾ?
ਹਾਂ, ਹਾਂ, ਰੱਖ ਦੇ।
ਬਾਏ।
ਚੱਲ ਠੀਕ ਹੈ ਸੰਦੀਪ।
ਚਲੋ, ਬੈਠੋ ਪੁੱਤ। ਚਲੋ ਠੀਕ ਹੈ ਦੀਦੀ। ਠੀਕ। ਤੁਸੀਂ ਨਾ ਨਾਲ ਲੱਗ ਜੀ। ਚੰਗਾ ਫਿਰ। ਠੀਕ ਹੈ ਰੀਤ।
ਹਾਏ ਮੰਮਾ, ਮੰਮਾ।
ਉੱਥੇ ਬਹਿਣਾ। Hello phone.
ਇਹ ਨਹੀਂ, ਇਹ ਅੰਸ਼ ਰਹਿ ਪੈਂਦੀ ਹੁੰਦੀ ਸੀ।
ਹਾਂ, ਅੰਸ਼।
ਇਹ ਰੋਣ ਲੱਗ ਪਈ।
ਲੱਲੇ ਪਾਪੇ ਕਰਕੇ ਰਹਿ ਪੈਂਦੀ ਸੀ।
ਚੱਲ ਠੀਕ ਹੈ ਸੰਦੀਪ।
ਬਾਏ ਕਰਦੇ ਹਾਂ।
ਆ ਜਾ, ਮੈਨੂੰ ਫੋਨ ਕਰ ਦੀਂ ਜਦੋਂ ਆਉਣਾ ਨਾ।
ਚੰਗਾ ਜੀ।
ਪਰਸ ਤੇ ਲੱਗ ਗਈ ਮੈਨੂੰ ਲੱਗਦਾ।
ਕੋਈ ਗੱਲ ਨਹੀਂ।
ਚੱਲ ਕੋਈ ਨੀ। ਚਲੋ ਠੀਕ ਆ, ਓਕੇ, ਬਾਏ।
ਬਾਏ ਰੀਤ।
ਆ ਸੁੱਖ ਫੜੀਂ ਏਦਾਂ, ਮੈਂ ਲਾ ਲਾਂ ਥੋੜਾ ਚਸ਼ਮਾ ਨਾ, ਥੋੜੀ ਬ੍ਰਾਈਟਨੈਸ ਘਟ ਜਾਂਦੀ ਹੈ। ਜੀ ਕਰ ਲੈਂਦਾ।
ਰੀਤ। ਬਾਏ ਪੁੱਤੂ।
ਚਲੀਏ।
ਹਾਂ।
ਓਕੇ ਬਈ, ਸਿਸਟਰ ਕੋਲ ਆਪਾਂ ਹੁਣ ਓਕੇ ਰਾਤੀਂ ਆਏ ਸੀ ਤੇ ਹੁਣ ਚੱਲੇ ਆਂ। ਭੈਣਾਂ ਕੋਲ ਆਉਣਾ ਜ਼ਰੂਰੀ ਹੁੰਦਾ ਨਾ।
ਬਿਲਕੁਲ।
ਤੇ ਘਰੇ ਵੀ ਕੰਮ ਏਦਾਂ ਚੱਲਣ ਡਏ ਆ, ਹੋਰ ਵੀ ਕੰਮ ਧੰਦੇ ਆ ਤੇ ਇੱਕ ਤੇ ਆਹ ਰੌਲਾ ਪਾਉਣ ਲੱਗ ਜਾਂਦੀ ਨਾ, ਇਸ ਚੀਜ਼ ਤੋਂ ਬਹੁਤ ਡਿਸਟਰਬ ਹੁੰਦਾ ਸੁੱਖ। ਕਹਿੰਦਾ ਤੁਹਾਡੇ ਵਲੌਗ ਵੇਖੀਦੇ, ਇਹਦੇ ਵਿੱਚ ਟੂੰ ਟੂੰ ਕਰੀ ਜਾਂਦੀ। ਹੁਣ ਤੂੰ ਇਹ ਸੀਟ ਤੇ ਬੈਠੀ ਨਾ, ਸੈਂਸਰ ਚੱਕ ਰਿਹਾ ਵੀ ਇਹ ਵੀ ਲੱਗੇ, ਪਰ ਇਹ ਨਹੀਂ ਲੱਗੇ। ਚਲੋ ਠੀਕ ਆ, ਮਿਲਦੇ ਆ ਘਰੇ ਜਾ ਕੇ ਨਾ। ਬਾਕੀ ਹੋਰ ਚਲੋ ਠੀਕ ਆ, ਕਰਦੇ ਬੰਦ।